ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਸੁਖਦੀਪ ਸਿੰਘ ਜੀ, ਪਿੰਡ ਪੇਜਨੀ ਕਲਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਬਾਹਠ ਅੱਠ ਸੌ ਸੰਤਾਲੀ ਜੀ, ਛਿਆਸੀ ਸੱਤ ਸੌ ਗਿਆਰਾਂ ਜੀ।
ਬਾਹਠ ਅੱਠ ਸੌ
ਸੰਤਾਲੀ ਛਿਆਸੀ ਸੱਤ ਸੌ ਗਿਆਰਾਂ ਜੀ।
ਛਿਆਸੀ ਸੱਤ ਸੌ ਗਿਆਰਾਂ। ਵਪਾਰ ਦਾ ਕੰਮ ਆਪਣੇ ਹੁੰਦੇ ਆ ਤਿੰਨ ਚਾਰ ਲੱਖ ਹਰ ਵਕਤ, ਜ਼ਿਆਦਾ ਮੱਝਾਂ ਹੀ ਹੁੰਦੀਆਂ।
ਹਾਂਜੀ ਹਾਂ, ਵਪਾਰ ਦਾ ਕੰਮ ਹੈ ਜੀ। ਹਾਂਜੀ ਹਾਂਜੀ ਹਾਂਜੀ। ਮੱਝਾਂ ਜੀ ਕਹੀਂ ਆਪਾਂ ਲੈਂਦੇ ਨਹੀਂ ਜੀ।
ਜਿਹੜਾ ਨਾਰਮਲ ਭਾਅ ਆਮ ਜ਼ਿਮੀਂਦਾਰ ਚੱਲਦਾ ਅੱਸੀ ਨੱਬੇ ਵਾਲਾ ਵਾਧੂ ਹੁੰਦਾ।
ਹਾਂਜੀ ਹਾਂ, ਸਾਰਾ ਕੁਝ ਹੀ ਦਰਮਿਆਨਾ, ਚੰਗਾ ਮਾੜਾ ਸਭ ਹੈਗਾ ਜੀ।
ਠੀਕ ਹੈ। ਪਹਿਲਾ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਚੌਥਾ ਮੰਨ ਲਓ, ਪੰਜਵਾਂ ਮੰਨ ਲਓ ਜੀ, ਪੰਜਵੇਂ ਮੰਨ ਕੇ ਚੱਲੋ ਜੀ।
ਠੀਕ, ਪੰਜਵਾਂ ਮੰਨੇਗਾ ਆਪਾਂ ਨੂੰ, ਚੌਥਾ ਮਾਲਕ ਨੇ ਕਹਿ ਕੇ ਦਿੱਤੀ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਮੰਨ ਕੇ ਚੱਲੇ ਪੰਜਵਾਂ ਹੋ ਸਕਦੀ ਹੈ।
ਪੰਜਵਾਂ ਮੰਨ ਲਓ।
ਕਿੰਨਾ ਦੁੱਧ ਦੱਸਿਆ ਮਾਲਕ ਨੇ?
ਦੁੱਧ ਇਹਦਾ ਜੀ ਮਾਲਕ ਦਾ ਪੰਦਰਾਂ ਕਿਲੋ ਕਹਿੰਦੇ, ਆਪਾਂ ਚੌਦਾਂ ਕਿਲੋ ਦੀ ਗਾਰੰਟੀ ਆਪਣੇ ਘਰ ਦੀ ਲਵਾਂਗੇ ਜੀ।
ਵੀ ਚੌਦਾਂ ਕਿਲੋ ਦੁੱਧ ਵਾਲੀ ਮੈਂ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਆਪਣੇ ਘਰ ਦੀ ਤਸੱਲੀ ਹੈ ਜੀ।
ਤੇ ਦਿਨ ਕੈਕ ਲੈਂਦੀ ਆ ਸੂਣ ਦੇ?
ਦਿਨ ਦੋ ਲੈ ਲਏ ਜੀ, ਤਿੰਨ ਲੈ ਲਏ, ਦਿਨ ਪੂਰੇ ਨੇ ਜੀ, ਦਿਨ ਪੂਰੇ ਨੇ ਜੀ।
ਠੀਕ ਹੈ, ਦਿਨ ਪੂਰੇ ਆ। ਤੇ ਸਾਹਣ ਸੀਮਨ ਵਗੈਰਾ ਦੱਸਿਆ ਚੰਗਾ ਕੋਈ?
ਨਾ ਜੀ, ਚੰਗਾ ਸੀ ਮਿਲੇਗਾ, ਜੈਡ ਬਲੈਕ ਆ ਬਾਈ। ਬੱਚੇ ਵੀ ਇਹਦੇ ਜਿੱਥੋਂ ਲਿਆਂਦੇ ਆ, ਤਸੱਲੀ ਤੇ ਆਈ ਆ ਮੈਂ, ਬੱਚੇ ਵੀ ਚੰਗੇ ਦੁੱਧ ਦੇ ਚੱਲ ਰਹੇ ਪਹਿਲੇ ਦੂਜੇ ਸੂਏ ਝੋਟੀਆਂ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਭਾਅ ਭਾਂਤਾ ਇਹਦਾ ਕੀ ਹੋਊਗਾ?
ਭਾਅ ਜੀ ਜੇ ਜਾਇਜ਼ ਆ ਰੇਟ ਆਈ ਨੱਬੇ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਖੁੱਲਾ ਕਰਾਂਗੇ ਘਰੇ ਇਹਦਾ ਜੀ, ਇੱਜ਼ਤ ਮਾਨ।
ਤੋਰਿਓ ਬਾਹਰ ਨੂੰ। ਸੋ ਵੀਰੋ ਨੱਬੇ ਹਜ਼ਾਰ ਰੁਪਇਆ ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੂਆ ਪੰਜਵਾਂ ਮੰਨ ਲਿਓ, ਭਾਵੇਂ ਦੂਜਾ ਮੰਨ ਲਿਓ, ਭਾਵੇਂ ਦਸਵਾਂ, ਪਰ ਦੇਖ ਕੇ ਜੀ ਚੌਥੇ ਪੰਜਵੇਂ ਸੂਏ ਵਾਲੀ ਵੀ ਆ। ਤੇ ਮਾੜੇ ਨੌ ਲਹਾਉਣ ਵਾਲੇ ਇਹਦੇ। ਤੇ ਬਾਕੀ ਲੇਵਾ ਦੇਖੋ ਥੱਲੇ ਕਿਆ ਬਾਤ ਆ, ਲੇਵਾ ਦਿਖਾਵਾ ਦੇਖ ਕੇ ਦਿਖਾਈ ਦਿੰਦਾ ਕਿ ਅਠਾਰਾਂ ਸਤਾਰਾਂ ਕਿਲੋ, ਪਰ ਚੌਦਾਂ ਲੀਟਰ ਦੁੱਧ ਹਕੀਕਤ ਮੰਨ ਕੇ ਲੈ ਲਿਓ। ਕੱਦ ਕਾਠ ਮੈਂ ਇਹਦਾ ਚੰਗਾ ਤੇ ਬਾਕੀ ਲੇਵੇ ਦੀ ਬਣਤਰ, ਥਣਾ ਡਿਜ਼ਾਈਨ ਵਗੈਰਾ ਬਹੁਤ ਚੰਗਾ। ਗਿੱਠ ਗਿੱਠ ਦੀ ਵਿੱਥੀ ਪਈ ਆ ਥਣਾ ਦੇ ਵਿੱਚ, ਪੂਰੇ ਸਾਫ ਸੁਥਰੇ ਲੇਵੇ ਦੀ ਤੇ ਨੰਗੇ ਲੇਵੇ ਦੀ ਝੋਟੀ ਆ। ਸੋ ਆਹ ਦੇਖੋ, ਤੇ ਥਣ ਚੋਣ ਦਾ ਸਵਾਦ ਆ ਜਾਂਦਾ ਉਹ ਜਮਾ। ਸੋ ਦੇਖੋ ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਪੂਰਾ ਮੁੱਠੀ ਵਾਲਾ ਸੋਹਣਾ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ ਤੇ ਪੂਰੀ ਪੱਧਰੀ ਚਮੜੀ ਦੇ ਵਿੱਚ ਆ ਗਈ ਜਮਾ।
ਜੈਡ ਬਲੈਕ ਹੈ ਜੀ।
ਤੇ ਆਹ ਦੇਖੋ ਜਮਾ ਜੈਡ ਬਲੈਕ ਤੇ ਥਣਾਂ 'ਚ ਬਿੱਥੀ ਬੁੱਥੀ ਬਹੁਤ, ਠੰਡੀ ਸੀਲ ਵਾਧੂ ਆਈ।
ਹਾਂਜੀ ਹਾਂਜੀ, ਮੈਂ ਨਾ ਘਰ ਦਾ ਕੋਈ ਤਸੱਲੀ ਆਈ ਮੈਂ ਜੀ,
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਕੋਈ ਦਿੱਕਤ ਨਹੀਂ ਹਨਾ।
ਪੂਰੀ ਠੰਡੀ ਸੀਲ ਹੈ ਜੀ।
ਤੇ ਅੱਗੇ ਦੂਜੇ ਨੰਬਰ ਜਿਹੜੀ ਝੋਟੀ ਸੂਈ ਵੀ ਦੇਖਦੇ ਪਏ ਆ ਆਪਾਂ, ਇਹ ਕਿੰਨੇ ਟਾਈਮ ਦੀ ਸੂਈ ਵੀ?
ਇਹ ਪੰਜ ਛੇ ਮਹੀਨਾ ਸੂਆ ਜੀ।
ਬੱਚਾ ਹੈਗਾ
ਬੱਚਾ ਕੱਟਾ ਖੜਾ ਜੀ ਮਗਰੋਂ, ਦਿਖਾ ਦਿਓ ਜੀ।
ਬੂਰਾ ਕਾਲਾ?
ਕਾਲਾ ਜੀ ਕੱਟਾ।
ਕਾਲਾ ਕੱਟਾ ਇਹਦਾ ਖੜਾ ਹੈਗਾ।
ਹਾਂਜੀ।
ਸੂਆ ਕਿਹੜਾ ਹੋ ਸੂਈ ਵੀ?
ਸੂਆ ਦੂਜਾ ਸੂਆ ਜੀ।
ਸੂਈ ਵੀ ਹੁਣ।
ਹਾਂਜੀ ਹਾਂਜੀ, ਸੱਤ ਕਿਲੋ ਦੁੱਧ ਵੀਰੇ ਤਿਆਰ ਆ, ਅੱਠ ਨਹੀਂ ਕਹਿੰਦੇ, ਸੱਤ ਕੰਡੇ ਵਾਲਾ ਜੀ।
ਠੀਕ ਹੈ, ਸਾਢੇ ਤਿੰਨ ਕਿਲੋ ਟਾਈਮ ਦਾ ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਚੋ ਕੇ ਲੈ ਜਾ, ਦਸ ਜ਼ੀਰੋ ਫੈਟ ਹੈ ਵੀਰੇ।
ਬੱਚਾ ਛੱਡ ਕੇ ਮਿਲਦੀ ਹੈ।
ਮੈਂ ਨਾ ਕੱਟੇ ਦੇ ਮਿਲਦੀ ਦੋ ਡੰਗ।
ਠੀਕ ਹੈ। ਤੇ ਗੱਭਣ ਵਗੈਰਾ ਤਾਂ ਨਹੀਂ?
ਗੱਭਣ ਵੀਰੇ ਵੀਡੀਓ ਪਈ ਆਪਣੇ ਕੋਲ ਸੀਮਨ ਲਵਾਈ ਦੀ, ਜੇ ਕਿਸੇ ਵੀਰ ਭਾਈ ਨੇ ਵੀਡੀਓ ਪਾ ਸਕਦੇ ਆਪਾਂ ਜੀ, ਇੱਕ ਮਹੀਨਾ ਹੋ ਗਿਆ ਜੀ।
ਕਿੰਨਾ ਇੱਕ ਮਹੀਨਾ ਟੀਕਾ ਰੱਖਿਆ ਨੂੰ?
ਹਾਂਜੀ, ਅਸਲ ਆ ਪੇਰੇ ਸਟੈਪ ਪਏ ਨੇ ਜੀ ਭਰਾਏ ਹੋਏ, ਭੀਮ ਸਾਹ ਦਾ ਟੀਕਾ ਲੱਗਾ ਸੀ ਵੀਰੇ।
ਠੀਕ ਹੈ, ਤੇ ਗੱਭਣ ਮੰਨ ਕੇ ਚਲੋ ਰੱਬ ਦੇ ਡਿਪੈਂਡ ਆ।
ਉਹ ਪਰਮਾਤਮਾ ਸਿਰ ਤੇ ਜੀ, ਪਰ ਵੀਡੀਓ ਆਪਣੇ ਕੋਲ ਪਈ ਹੈ ਜੀ ਗੱਬਣ ਦੀ, ਦਿਖਾ ਸਕਦੇ।
ਠੀਕ ਹੈ, ਚਵਾਈ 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 ਜੀ ਓਕੇ।
ਚਵਾਈ ਨਰਮ ਪੂਰੀ ਐ ਜੀ, ਇੱਕ ਨੰਬਰ।
ਰੇਂਜ ਕਿੰਨੀ ਕਹੂ?
ਰੇ ਦਾ ਵੀਰੇ ਕੱਟੀਆਂ ਦੀ ਭਾਅ ਦਾ ਸੱਠ ਹਜ਼ਾਰ ਰੁਪਏ ਲੈਣ ਦੇਣੀ ਹੈ ਵੀਰੇ, ਛੋਟ ਹੀ ਹੋਊ ਇਹਦੇ ਵਿੱਚੋਂ।
ਕਿੰਨਾ ਜੀ? ਤੋਰਿਓ ਬਾਹਰ ਨੂੰ।
ਹਾਂਜੀ,
ਸੋ ਵੀਰੋ ਕੱਦ ਕਾਠ ਬਹੁਤ ਆ ਤੇ ਸੱਤ ਕਿਲੋ ਦੁੱਧ ਆ। ਗੱਭਣ ਆਪਣੀ ਕਿਸਮਤ ਤੇ ਡਿਪੈਂਡ ਆ। ਸਾਢੇ ਤਿੰਨ ਕਿਲੋ ਪਰ ਇੱਕ ਟਾਈਮ ਦਾ ਦੁੱਧ ਚਵਾ ਕੇ ਦਿਓ, ਬੱਚਾ ਵੀ ਮੇਲ ਕਾ ਵਾ, ਪੰਜ ਸੱਤ ਹਜ਼ਾਰ ਦਾ ਬੱਚਾ ਹੀ ਨਾਲ, ਤੇ ਸੱਠ ਹਜ਼ਾਰ ਦੇ ਵਿੱਚੋਂ ਮਾਨ ਤਾਨ ਕਹਿੰਦੇ ਕਰ ਦਾਂਗੇ। ਤੇ ਤਾਜੀ ਥੱਲੇ ਦੁੱਧ ਕਿੰਨਾ ਕੁ ਸੀਗਾ ਜੀ?
ਦੁੱਧ ਵੀਰੇ ਤੇਰਾਂ ਚੌਦਾਂ ਕਿਲੋ ਦੁੱਧ ਤਾਜੀ ਦਾ ਪਾਇਆ ਹੋਇਆ, ਝੋਟੀ ਸਾਹਮਣੇ ਨਹੀਂ ਬਾਈ ਜਿੱਥੇ ਗਈ ਸੀ।
ਠੀਕ ਹੈ, ਸੋ ਚੌਦਾਂ ਲੀਟਰ ਵੀਰ ਦੱਸਦੇ ਆ ਕਿ ਤਾਜੀ ਦੁੱਧ ਪਿਆ ਵਾ, ਬਾਕੀ ਥਣ ਮੁੱਠੀ ਵਾਲਾ ਸੋਹਣਾ ਸਾਫ ਸੁਥਰਾ।
ਮੈਂ ਥੱਲੋਂ ਪੂਰੀ ਸਾਫ ਆਈ, ਕੱਦ ਕਾਠ ਦੇਖੋ ਜੀ, ਕੱਟੀਆਂ ਦਾ ਹੀ ਭਾਅ ਇਹਦਾ।
ਠੀਕ ਹੈ, ਤੇ ਜਿੰਦ ਜਾਨ ਵਾਲੀ ਝੋਟੀਆਂ ਜਮਾ ਨਵਾਂ ਹਾਣਾ, ਦੂਸਰਾ ਸੂਆ ਸੂਈ ਵੇ, ਸੂਈ ਨੂੰ ਲਗਭਗ ਪੰਜ ਛੇ ਮਹੀਨੇ ਹੋ ਗਏ ਤੇ ਤੀਸਰੇ ਸੂਏ ਲਈ ਅੱਗੇ ਗੱਭਣ ਸੀਮਨ ਲੱਗਿਆ ਵਾ, ਬਾਕੀ ਆਪਣੀ ਉਹ ਕਿਸਮਤ ਤੇ ਡਿਪੈਂਡ ਆ।
ਆਹ ਕੱਟਾ ਦਿਖਾ ਦਿਓ ਬਾਈ ਜੀ,
ਸੋ ਦੇਖੋ ਬੱਚਾ ਮੇਲ ਕਾਫਾ ਨਾਲ ਤੇ ਚੋਣ ਚਵਾ ਦੀ ਓਕੇ ਆ।
ਇੱਕ ਨੰਬਰ ਆਈ।
ਠੀਕ ਆ, ਸੱਤ ਲੀਟਰ ਦੁੱਧ ਹਾਜ਼ਰਾ ਤੇ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਜੀ, ਪੂਰੀ ਸਾਫ ਸੁਥਰੀ ਚੰਗੀ ਰਾਜੀ ਮਿਲਕ ਵੇਨ ਜਾਂਦੀ ਪਈ ਆ ਤੇ ਚੰਗੀ ਸੋਹਣੀ ਸਾਫ ਸੁਥਰੀ ਝੋਟੀ ਆ। ਤੀਜੇ ਸੂਏ ਨੂੰ ਜਦੋਂ ਤਿਆਰ ਹੋ ਗਈ ਤਾਂ ਵਧੀਆ ਅੱਗੇ ਰੁਪਈਆਂ ਦੀ ਝੋਟੀ ਹੈਗੀ ਸੱਠ ਹਜ਼ਾਰ।
ਆਪਾਂ ਵੀ ਲੈ ਸਕਦੇ ਹਾਂ ਬਾਈ, ਜੇ ਕੋਈ ਤਾਜੀ ਵੇਚੂਗਾ ਆਪਾਂ ਗਾਹਕ ਹੈਗੇ ਨੇ ਲੱਖ ਰੁਪਏ ਦੇ ਜੀ, ਵੀਡੀਓ 'ਚ ਕਹਿਣੇ ਆ ਜੀ।
ਠੀਕ ਹੈ, ਸੱਠ। ਤੇ ਤੀਜੇ ਨੰਬਰ ਤੇ ਅੱਗੇ ਜਿਹੜੀ ਆਪਾਂ ਦੇਖੀ ਜਾਂਦੇ ਆ ਜੀ,
ਇਹ ਬਾਈ ਜੀ ਦੂਜਾ ਸੂਆ ਝੋਟੀ ਸੂਈ ਹੋਈ ਹੈ ਜੀ, ਇਹਨੂੰ ਸੂਈ ਨੂੰ ਪੰਦਰਾਂ ਸੋਲਾਂ ਦਿਨ ਮੰਨ ਲਓ ਜੀ, ਵੀਹ ਮੰਨ ਲਓ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਆਹ ਕੱਟੀ ਆ ਨਾ ਪਿੱਛੇ।
ਕੱਟੀ ਚੰਗੇ ਸੀਮਨ ਦੀ ਕੱਟੀ ਆ ਜੀ, ਮਗਰ ਚੌਦਾਂ ਕਿਲੋ ਦੁੱਧ ਵੀਰੇ ਕੰਡੇ ਵਾਲਾ ਤਿਆਰ ਹੈ।
ਠੀਕ ਹੈ,
ਝੋਟੀ ਥੱਲੇ ਪੰਦਰਾਂ ਵੀ ਨਹੀਂ ਕਹਿੰਦੇ, ਹੈਗਾ ਪੰਦਰਾਂ ਹੀ ਹੈ, ਪਰ ਹੈਗਾ ਚੌਦਾਂ ਕਿਲੋ ਚਵਾ ਕੇ ਦਵਾਂਗੇ, ਦੋ ਰੰਗ ਚੋਲੇ ਚਾਰ ਚੋਲੇ ਵਾਲੇ।
ਠੀਕ ਹੈ, ਤੇ ਲੇਵਾ ਟਰ ਗਿਆ ਜਾਵਾਂ ਹਨਾ।
ਹਾਂਜੀ, ਪੱਥਰ ਵਾਲਾ ਸਿੰਗੀ ਸੁੰਗੀ ਦਿਖਾ ਦਿਓ ਬਾਈ ਜੀ।
ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਤੇ ਮਿਲਕ ਵੇਨ ਦੇਖੋ ਆ ਕਿਆ ਬਾਤ ਆ ਜਮਾ, ਜਿਵੇਂ ਪਤੰਗ ਦੀ ਡੋਰ ਚੜੀ ਹੁੰਦੀ ਤਾਂ ਸਾਨੂੰ ਇਸ ਹਿਸਾਬ ਦਾ ਲੇਵਾ ਤੇ ਮੋਟਾ ਮੋਟਾ ਥਾਣਾ ਪੂਰਾ ਵਧੀਆ। ਤੇ ਚਵਾਈ ਚ ਵੀ ਇੱਕ ਨੰਬਰ ਆ ਜੀ।
ਮੈਂ ਕਹਣਾ ਬਾਈ ਜੀ ਇੱਕ ਨੰਬਰਾਂ ਚ ਬਾਈ ਮੋਟੀ ਚਵਾਈ ਆ ਜੀ, ਢਾਈ ਤਿੰਨ ਕਿਲੋ ਦੀ ਗਾਲਾ ਬੂਰਲੀ ਇਹਦੀ ਜੀ।
ਠੀਕ ਹੈ, ਤੇ ਧੋਰੀ ਬਾਹਰ ਨੂੰ ਵੀਰੇ ਨੂੰ।
ਤੋੜ ਦਿਓ।
ਸੋ ਮਿਲਕ ਵੇਨ ਦੇਖੋ ਉਰਲੇ ਪਾਸੇ ਤੇ ਪਹਿਲੇ ਪਾਸੇ ਵੀ ਆਪਾਂ ਦੇਖ ਲੈਂਦੇ ਹਾਂ, ਤੇ ਬਾਕੀ ਟੇਲ ਲੱਗਦੀ ਜੈਡ ਬਲੈਕ ਟੋਟਲ ਸਾਰੀ ਇਹਦੀ ਵੀ ਹਨਾ।
ਜੈਡ ਬਲੈਕ ਆਈ, ਜੈਡ ਬਲੈਕ।
ਠੀਕ ਹੈ, ਸੋ ਸ਼ਾਮ ਦਾ ਟਾਈਮ ਆ, ਹੁਣ ਚਵਾਈ ਹੋਣੀ ਹੈ ਜਮਾ, ਲਗਭਗ ਟਾਈਮ ਹੋਊਗਾ ਸਾਢੇ ਚਾਰ ਵਜੇ ਦੇ ਜਿਹੜੇ ਆਪਾਂ ਵੀਡੀਓ ਕਵਰ ਕਰਦੇ ਪਏ ਹੈਗੇ। ਸੋ ਕੱਦ ਕਾਠ ਚੰਗਾ ਤੇ ਜਿੰਦ ਜਾਨ ਵਾਲੀ ਝੋਟੀ ਆ। ਸੋ ਦੇਖੋ, ਤੇ ਮੁੱਲ ਇਹਦਾ ਕੀ ਰੱਖਿਆ ਭਰਾ ਆਪਾਂ?
ਮੁੱਲ ਵੀਰੇ ਇਹਦਾ ਲੈਣ ਦੇਣ ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਜੀ, ਚੌਦਾਂ ਕਿਲੋ ਦੁੱਧ ਚੋ ਕੇ
ਸੋ ਮਿਲਕ ਵੇਨ ਦੇਖੋ ਦੋਨੇ ਪਾਸੇ ਚੰਗੀ ਦਿਖਾਈ ਦਿੰਦੀ ਆ। ਮੁੱਲ ਇੱਕ ਲੱਖ ਦਸ ਹਜ਼ਾਰ, ਚੌਦਾਂ ਕਿਲੋ ਦੁੱਧ ਕੰਡੇ ਤੇ ਧਰ ਕੇ ਮਿਣ ਕੇ ਦਿੱਤਾ ਜਾਊਗਾ ਜਮਾ। ਦੋ ਟਾਈਮ ਵੀਰ ਕਹਿੰਦਾ ਚਵਾਈ ਕਰਕੇ ਦੇਵਾਂਗੇ। ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ ਕੱਟੀ।
ਚੰਗੇ ਸੀਮਨ ਦੀ ਕੱਟੀ ਹੈ ਬਾਈ ਜੀ।
ਠੀਕ ਹੈ, ਚੰਗੇ ਸੀਮਨ ਦੀ ਹਨਾ।
ਹਾਂਜੀ, ਨੰਬਰ ਹੈਗਾ ਜੀ ਆਪਣਾ ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ ਬਾਈ ਜੀ।
ਤੇ ਨੰਬਰ ਬੋਲ ਦਿਓ ਭਰਾ ਦੁਬਾਰੇ ਆਪਣਾ। ਪਿੰਡ ਪੇਦਨੀ ਕਲਾਂ, ਜ਼ਿਲ੍ਹਾ ਸੰਗਰੂਰ ਆ।
ਪੇਜਨੀ ਕਲਾਂ ਜੀ, ਸੰਗਰੂਰ ਜ਼ਿਲ੍ਹਾ, ਲੱਡੇ ਤੋਂ ਪੰਜ ਕਿਲੋਮੀਟਰ ਹੈ, ਧੂਰੀ ਤੋਂ ਛੇ ਕਿਲੋਮੀਟਰ ਹੈ ਜੀ।
ਇਹ ਇਹ ਲੱਡੇ ਦੇ ਨੇੜੇ ਆ ਗਿਆ ਨਾ। ਠੀਕ ਹੈ, ਸੋ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।
ਇਹਨੂੰ ਦਿਖਾ ਦਿਓ ਬਾਈ ਕਿਰਾ ਮਾੜਾ ਜਿਹਾ, ਤਸੱਲੀ ਕਰਾ ਦੇ ਜੀ ਐਨ ਬਾਈ ਨੇ। ਜੈਡ ਬਲੈਕ ਆਈ A to Z.
ਠੀਕ ਹੈ ਜੀ।